सिखी गुरु का उपमा नाम अन्य एक गुरु का दो दोस्ती है सिख करे मातमा दिया जाके मेरा गुरु ने पहाड़ी की था गुरु तो सदा ही पता करता है वो इतिहास के इतिहास नाम देखते दे हैं वो इसे नहीं नहीं स्वेच्छिक गुरु का साथ जाके करता हूँ मैं दे। ਐਵੇਂ ਕੋਈ ਦਿੱਕਤੀ ਬਣਾਉਣ ਵਾਲੇ ਕੰਮ ਹੈ ਕਿਰਨੇ ਆਂ ਛੇ ਨਾ ਪੜੰਦੇ ਆਏ ਕਿ ਖਿਡੋ ਉਹ ਰਾਤਾਂ ਇੱਕ ਗੁਰੂ ਵਜਣਗੇ ਉਹ ਗੁਰੂ ਜਾਣਦਾ ਕੌਣ ਹੈ ਜਿਹੜਾ ਲੱਜਦਾ ਤੇ ਕੀ ਕੀ ਬੜਾ ਹਸਬੰਦ ਰਜ਼ੇਤਵਾਜਕ ਬਾਬਾ ਗੁਰਜੀਤ ਸਿੰਘ ਫਤਿਹ ਗੁਰਦਵਾਰਸ ਸਾਰੇ ਸ਼੍ਰੀਪੁਰਾ ਲਾਹੌਰਾਂ ਵਿਖੇ ਅੱਜ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਗਿਆ ਕੱਲ ਗੁਰਪੁਰਬ ਗੁਰੂ ਅਮਰਦਾਸ ਮਹਾਰਾਜ ਦਾ ਜਿਨ੍ਹਾਂ ਦੀ ਬਾਤ ਪਟਾਣੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੀ ਬਣਿਆ ਵੈ ਇੱਥੇ ਗੁਰਪੁਰਬ ਮਨਾਇਆ ਗਿਆ ਉੱਥੇ ਹਰ ਕ ਪੂਰਨਮਾਸ਼ੀ ਨੂੰ ਇੱਥੇ ਦੀਵਾਨ ਸਜਾਇਆ ਜਾਂਦਾ ਸਵੇਰੇ ਅਮਰ ਸੰਚਾਰ ਉਹ ਜਿਹਦੇ ਵਿੱਚ ਬਹੁਤ ਸਾਰੇ ਸੰਤ ਨੇ ਖੰਡੇ ਵਾਟੇ ਦਮਰ ਸ਼ਕਿਆ ਤੇ ਕਾਫੀ ਦੂਰ ਦੂਰ ਤੋਂ ਸੰਗਤਾਂ ਆ ਕੇ ਪੂਰਨਮਾਸ਼ੀ ਦੇ ਦਿਹਾੜੇ ਤੇ ਜਿੱਥੇ ਸੇਵਾ ਕਰਦੇ ਨੇ ਉੱਥੇ ਕਥਾ ਕੀਰਤਨ ਹਾਜ਼ਰੀ ਭਰ ਕੇ ਆਏ ਆਪਨਾ ਜਨਮ ਸਫਲਾ ਕਰਦੇ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਧੰ ਗੁਰੂ ਅਮਰਦਾਸ ਮਹਾਰਾਜ ਦਸੇ ਵਿਦੇਸ਼ ਦੇ ਆਪਾਂ ਚੱਲ ਕੇ ਆਪਣੇ ਜਨਮ ਸਫਲਾ ਕਰੀਏ ਤਾਂ ਕਿ ਆਪਣਾ ਧਾਰਿਆ ਮਨੁੱਖਾ ਜਨਮ ਸਫਲਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ